ਪੂਰੇ ਪੰਜਾਬ ਭਰ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਦੌਰਾਨ ਸਕੂਲਾਂ, ਕਾਲਜਾਂ ਦੇ ਵਿਦਿਆਰਥੀਆਂ ਦੇ ਖੇਡ ਮੁਕਾਬਲੇ ਵੀ ਕਰਵਾਏ ਜਾ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਜ਼ਿਲ੍ਹਾ ਫਰੀਦਕੋਟ ਦੇ ਸਰਕਾਰੀ ਬਰਜਿੰਦਰਾ ਕਾਲਜ ਵੱਲੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ 3 ਰੋਜ਼ਾ ਲੜਕੇ ਅਤੇ ਲੜਕੀਆਂ ਦੇ ਰੈਸਲਿੰਗ ਮੁਕਾਬਲੇ ਕਰਵਾਏ ਗਏ, ਜਿਸ ਦੀ ਸ਼ੁਰੂਆਤ ਬੀਤੀ 16 ਅਕਤੂਬਰ ਨੂੰ ਕੀਤੀ ਗਈ ਸੀ, ਜਿਸ ਦੇ ਵਿੱਚ ਪੰਜਾਬ ਭਰ ਦੇ 11 ਕਾਲਜਾਂ ਦੀਆਂ ਟੀਮਾਂ ਨੇ ਭਾਗ ਲਿਆ ਸੀ। ਅੱਜ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵੱਲੋ ਕਰਵਾਏ ਗਏ ਰੈਸਲਿੰਗ ਮੁਕਾਬਲਿਆਂ ਦੀ ਸਮਾਪਤੀ ਮੌਕੇ ਫਰੀਦਕੋਟ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ।
70 kg, 70 kilogram ਭਾਰ ਵਰਗ ਦੇ ਵਿੱਚ ਪਹਿਲਾ ਜਿਹੜਾ ਬ੍ਰਾਊਨ ਮੈਡਲ ਹੋਣ ਲਈ ਹੋਣਾ ਹੈ, ਕੁਸ਼ਤੀ ਹੋਣੀ ਹੈ। ਉਸ ਦੀ ਕੁਸ਼ਤੀ ਹੋਣੀ ਹੈ ਮਨਪ੍ਰੀਤ ਸਿੰਘ GRC Bathinda ਦੇ ਨਾਲ। ਦੋਨੋਂ ਪਹਿਲਵਾਨ ਬਿਲਕੁਲ ਨਜ਼ਦੀਕ ਹੈ ਮੈਟ ਤੇ। ਔਰ ਦੂਸਰਾ ਜਿਹੜਾ ਹੈਗਾ ਥਰਡ ਫੋਰਥ ਦੀ ਹੋਣੀ ਕੁਸ਼ਤੀ ਮੁਹੰਮਦ ਸ਼ਹਿਜ਼ਾਦ GC Malerkotla, ਉਹਦੀ ਕੁਸ਼ਤੀ ਹੈ ਗੁਰਮੀਤ ਸਿੰਘ ਗੁਰਨੇ ਕਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਅੱਜ। ਅੰਤਰ ਕਾਲਜ ਮੁਕਾਬਲੇ, ਜਿੰਨੇ ਵੀ ਕਾਲਜ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆਉਂਦੇ ਆ, ਉਹ ਸਾਰੇ ਕਾਲਜਾਂ ਦੇ ਜਿਹੜੇ ਆ ਉਹ ਖਿਡਾਰੀ, ਪਹਿਲਵਾਨ, ਲੜਕੇ ਤੇ ਲੜਕੀਆਂ ਨੇ ਇੱਥੇ ਭਾਗ ਲਿਆ। 20 ਕਾਲਜਾਂ ਨੇ ਇਹਦੇ ਵਿੱਚ ਭਾਗ ਲਿਆ ਔਰ ਲਗਭਗ 150-200 ਖਿਡਾਰੀ ਇਸ ਜਿਹੜਾ ਮੁਕਾਬਲੇ ਦੇ ਵਿੱਚ ਹਿੱਸਾ ਲੈ ਕੇ ਆਪਦੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਆ। ਬਹੁਤ ਖੁਸ਼ੀ ਦੀ ਗੱਲ ਹੈ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਨੌਜਵਾਨ ਗਰਾਊਂਡਾਂ ਦੇ ਵਿੱਚ ਆਉਂਦੇ ਆ ਔਰ ਅੰਤਰ ਕਾਲਜ ਮੁਕਾਬਲੇ ਦੇ ਵਿੱਚ ਵੀ ਅੰਤਰਰਾਸ਼ਟਰੀ ਲੈਵਲ ਦੇ ਜਿਹੜੇ ਸਾਡੇ ਰੈਸਲਰ ਆ, ਨੈਸ਼ਨਲ ਲੈਵਲ ਦੇ ਜਿਹੜੇ ਸਾਡੇ ਰੈਸਲਰ ਆ, ਉਹ ਇੱਥੇ ਭਾਗ ਲੈ ਰਹੇ ਆ। ਸੋ ਬੜੀ ਖੁਸ਼ੀ ਹੁੰਦੀ ਹੈ ਔਰ ਇਹਨਾਂ ਨੂੰ ਵੇਖ ਕੇ ਸਾਡੇ ਹੋਰ ਜਿਹੜੇ ਨਵੇਂ ਬੱਚੇ ਆ, ਉਹਨਾਂ ਦੇ ਵਿੱਚ ਉਤਸ਼ਾਹ ਹੁੰਦਾ ਇਹਨਾਂ ਨੂੰ ਦੇਖ ਕੇ ਇਹਨਾਂ ਵਰਗੇ ਬਣਨ ਦਾ। ਸੋ ਇਸੇ ਤਰ੍ਹਾਂ ਸਰਕਾਰ ਦੇ ਉਪਰਾਲੇ ਦੇ ਨਾਲ ਜਿਹੜਾ ਇਹ ਉਪਰਾਲਾ ਚੱਲ ਰਿਹਾ ਹੈ, ਇਹਦੇ ਨਾਲ ਪੰਜਾਬ ਦੇ ਵਿੱਚੋਂ ਜਿਹੜੀ ਅਸੀਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਹਾਂ, ਉਹ ਇਸੇ ਤਰ੍ਹਾਂ ਗਰਾਊਂਡਾਂ ਦੇ ਵਿੱਚ ਸਾਡੇ ਖਿਡਾਰੀਆਂ ਦੇ ਆਉਣ ਨਾਲ ਬਣਨਾ। ਸੋ ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਕਿ ਇਹਨਾਂ ਦੇ ਉੱਦਮ ਸਦਕਾ ਇਹ ਜਿਹੜੀ ਇੰਟਰ ਕਾਲਜ ਮੁਕਾਬਲਾ ਹੈ, ਉਹ ਫਰੀਦਕੋਟ ਦੇ ਵਿੱਚ ਹੋ ਰਿਹਾ। ਜਿੱਥੇ ਵੀ ਕਿਤੇ ਕੋਈ ਇਸ ਤਰ੍ਹਾਂ ਦੇ ਮੁਕਾਬਲੇ ਹੁੰਦੇ ਆ, ਉੱਥੇ ਖਿਡਾਰੀ ਜਾਂ ਆਮ ਜਿਹੜੇ ਸਾਡੇ ਸਟੂਡੈਂਟ ਹੁੰਦੇ, ਉਹ ਆ ਕੇ ਦੇਖਦੇ ਆ, ਫਿਰ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਦੇ ਆ। ਤੋਂ ਇਹਨਾਂ ਨੂੰ ਦੇਖ ਕੇ ਹੋਰ ਵੀ ਸਾਡੇ ਕਾਲਜਾਂ ਦੇ ਵਿੱਚੋਂ ਨਵੇਂ ਖਿਡਾਰੀ ਆ ਜਿਹੜੇ ਅੱਗੇ ਆਉਣ।
ਮੈਨੂੰ ਬਹੁਤ ਖੁਸ਼ੀ ਹੈ ਕਿ ਸਰਕਾਰੀ ਬਰਜਿੰਦਰਾ ਕਾਲਜ, ਜਿਸ ਦੀ ਖੇਡ ਰਵਾਇਤਾਂ, ਜਿਸ ਦਾ ਆਪਣਾ ਇੱਕ ਪੂਰਾ ਇਤਿਹਾਸ ਹੈ ਕਿ ਖਾਸ ਤੌਰ ਤੇ ਖੇਡਾਂ ਦੇ ਖੇਤਰ ਵਿੱਚ ਸਾਡੀਆਂ ਆਪਦੀਆਂ ਵੀ ਬਹੁਤ ਪ੍ਰਾਪਤੀਆਂ ਰਹੀਆਂ ਹਨ, ਤੇ ਉਸ ਦੇ ਨਾਲ ਨਾਲ ਸਰਕਾਰੀ ਬਰਜਿੰਦਰਾ ਕਾਲਜ ਨੇ ਇੱਕ ਬਹੁਤ ਬੜੇ ਇਹ ਆਯੋਜਨ ਕੀਤਾ, ਖੇਡ ਆਯੋਜਨ, ਜਿਸ ਦੇ ਵਿੱਚ ਕੁਸ਼ਤੀ ਮੁਕਾਬਲੇ ਕਰਾਏ ਗਏ। ਇਸ ਵਿੱਚ ਤਕਰੀਬਨ 20 ਕਾਲਜਾਂ ਨੇ ਭਾਗ ਲਿਆ ਤੇ ਇਹ ਸਾਰੇ ਕਾਲਜ ਪੰਜਾਬੀ ਯੂਨੀਵਰਸਿਟੀ ਨਾਲ ਸੰਬੰਧਿਤ ਸੀ, ਜਿਸ ਦੇ ਵਿੱਚ ਇਹ ਦੋ ਹਿੱਸਿਆਂ 'ਚ ਇਹਨੂੰ ਅਸੀਂ ਕੀਤਾ ਆਯੋਜਨ, ਇੱਕ ਗ੍ਰੀਕੋ ਰੋਮਨ ਤੇ ਇੱਕ ਫ੍ਰੀ ਸਟਾਈਲ ਕੁਸ਼ਤੀ। ਤੇ ਸਾਡੇ ਇਲਾਕੇ ਤੋਂ ਇਲਾਵਾ ਹੋਰ ਕਾਲਜਾਂ ਨੇ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ। ਸਾਡੇ ਇੱਕ ਇੱਥੇ ਸਾਡੇ ਐਜੂਕੇਸ਼ਨ ਕਾਲਜ ਦੀ ਇੱਕ ਲੜਕੀ, ਉਹਨੇ ਵੀ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਸੋ ਇਹ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤਰ੍ਹਾਂ ਦੇ ਹੋਰ ਆਯੋਜਨ ਕਰੀਏ ਤਾਂ ਜੋ ਇਸ ਇਲਾਕੇ ਦੇ ਨੌਜਵਾਨ ਹੋਰ ਪ੍ਰੇਰਿਤ ਹੋ ਕੇ ਇੱਕ ਕੰਸਟਰਕਟਿਵ ਕੰਮ ਵੱਲ ਆਪਦੀ ਜਿਹੜੀ ਹੈ ਊਰਜਾ ਉਸ 'ਚ ਲਗਾ ਸਕਣ। ਤੇ ਇਹਦੇ ਲਈ ਮੈਂ ਡਾਕਟਰ ਪੂਜਾ ਭੱਲਾ, ਜੋ ਕਿ ਕਾਰਜਕਾਰੀ ਪ੍ਰਿੰਸੀਪਲ ਨੇ ਬਰਜਿੰਦਰਾ ਕਾਲਜ ਦੇ, ਤੇ ਹਰਜਿੰਦਰ ਸਿੰਘ, ਜੋ ਕਿ ਖੇਡ ਵਿਭਾਗ ਨੂੰ ਦੇਖ ਰਹੇ ਨੇ, ਤੇ ਉਹਦੇ ਨਾਲ ਨਾਲ ਜੋ ਖੇਡ ਅਧਿਕਾਰੀਆਂ ਦਾ ਜੋ ਸਹਿਯੋਗ ਰਿਹਾ, ਜ਼ਿਲ੍ਹਾ ਖੇਡ ਵਿਭਾਗ ਦਾ ਜੋ ਸਹਿਯੋਗ ਰਿਹਾ, ਉਸ ਸਾਰਿਆਂ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਸਰ, ਵਿਦਿਆਰਥੀਆਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਕਾਲਜ ਵੱਲੋਂ ਕੀ ਉਪਰਾਲਾ?
ਕਾਲਜ ਲਗਾਤਾਰ ਨਿਰੰਤਰ ਇਸ ਦੇ ਲਈ ਅਸੀਂ ਦੇਖੋ ਜਿੰਨੇ ਵੀ ਇਹਨਾਂ ਇਸ ਤਰ੍ਹਾਂ ਦੇ ਮੁਕਾਬਲੇ ਹੈ, ਚਾਹੇ ਉਹ ਹਾਕੀ ਹੈ, ਚਾਹੇ ਕ੍ਰਿਕਟ ਹੈ, ਚਾਹੇ ਰੈਸਲਿੰਗ ਹੈ, ਹੁਣੇ ਪਿੱਛੇ ਅਸੀਂ ਤੈਰਾਕੀ ਮੁਕਾਬਲਾ ਕਰਵਾਇਆ ਹੈ। ਇਹ ਸਾਰੀ ਕੋਸ਼ਿਸ਼ ਐਸੇ ਕਰਕੇ ਕਿ ਵਿਦਿਆਰਥੀ ਮੋਟੀਵੇਟ ਹੋਣ, ਜੁੜਨ ਖੇਡਾਂ ਨਾਲ ਤੇ ਉਹ ਆਪ ਦੀ ਊਰਜਾ ਇਸ ਪਾਸੇ ਲਗਾਉਣ। ਇਹੀ ਕਾਰਨ ਹੈ ਕਿ ਅਸੀਂ ਇਸ ਪੱਧਰ ਦੇ ਜਿਹੜੇ ਮੁਕਾਬਲੇ ਉਹ ਫਰੀਦਕੋਟ ਲੈ ਕੇ ਆ ਰਹੇ ਹਾਂ। ਉਹ ਕੋਈ ਹੋਰ ਵੀ ਕਾਲਜ ਲੈ ਸਕਦਾ ਸੀ, ਪਰ ਸਾਡੀ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਉਹ ਮੁਕਾਬਲੇ, ਈਵਨ ਕਿ ਜਿੰਨਾ ਮੁਕਾਬਲਿਆਂ 'ਚ ਸਾਨੂੰ ਇਹ ਲੱਗਦਾ ਕਿ ਸਾਡੀ ਟੀਮ ਤੋਂ ਜ਼ਿਆਦਾ ਮਹੱਤਵਪੂਰਨ, ਅਸੀਂ ਇਹ ਦੇਖਦੇ ਹਾਂ ਕਿ ਕੋਈ ਵੀ ਕਾਲਜ ਹੋਵੇ, ਭਾਵੇਂ ਕਿਸੇ ਵੀ ਜਗ੍ਹਾ ਦਾ, ਖੇਡ ਭਾਵਨਾ ਨੂੰ ਪ੍ਰੈਫਰ ਕਰਦੇ ਹੋਏ, ਤਾਂ ਕਿ ਬੱਚਿਆਂ 'ਚ ਅਲੱਗ-ਅਲੱਗ ਖੇਡਾਂ ਦੇ ਬਾਰੇ ਰੁਚੀ ਪੈਦਾ ਹੋਵੇ ਤੇ ਇਸ ਇਲਾਕੇ ਤੋਂ ਉਸ ਤਰ੍ਹਾਂ ਦੇ ਖਿਡਾਰੀ, ਨਵੇਂ ਖਿਡਾਰੀ ਪੈਦਾ ਹੋਣ, ਜਿਨ੍ਹਾਂ ਖੇਡਾਂ 'ਚ ਅਸੀਂ ਫਿਲਹਾਲ ਜਾਂ ਇਲਾਕਾ ਉਹ ਓਨਾ ਵਿਕਸਿਤ ਨਹੀਂ ਹੋਇਆ। ਇਹ ਸਾਡੀ ਕੋਸ਼ਿਸ਼ ਹੈ।